ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਸ ਪਿੰਡ ਵਿੱਚ ਬਹੁਤ ਹੀ ਚਲਾਕ ਤੇ ਡਰਾਉਣਾ ਚੋਰ ਰਹਿੰਦਾ ਸੀ। ਉਹ ਸਿਰਫ਼ ਪੈਸੇ ਲਈ ਨਹੀਂ, ਸਗੋਂ ਲੋਕਾਂ ਨੂੰ ਤਕਲੀਫ਼ ਦੇਣ ਲਈ ਚੋਰੀ ਕਰਦਾ। ਕਈ ਵਾਰ ਲੋਕਾਂ ਨੂੰ ਮਾਰਦਾ, ਉਹਨਾਂ ਦੇ ਘਰ ਜਲਾ ਦਿੰਦਾ। ਉਸ ਦਾ ਨਾਂ ਸੀ ਕਾਲਾ। ਰਾਤ ਨੂੰ ਕਾਲਾ ਹਥਿਆਰ ਲੈ ਕੇ ਚੁੱਪਚਾਪ ਗੁਰੂ ਜੀ ਦੇ ਡੇਰੇ ਵੱਲ ਚੱਲ ਪਿਆ। ਉਹ ਲੁਕ ਕੇ ਪਹੁੰਚਿਆ ਜਿੱਥੇ ਗੁਰੂ ਨਾਨਕ ਦੇਵ ਜੀ ਇੱਕ ਵੱਡੇ ਰੁੱਖ ਹੇਠਾਂ ਧਿਆਨ ਲਗਾ ਰਹੇ ਸਨ। ਸਾਖੀ ਗੁਰੂ ਨਾਨਕ ਦੇਵ ਜੀ ਅਤੇ ਪਾਪੀ ਚੋਰ ਦੀ ਕਾਇਆ ਕਲਪਿਕ ਸਮੇਂ ਦੀ ਗੱਲ ਹੈ। ਗੁਰੂ ਨਾਨਕ ਦੇਵ ਜੀ ਆਪਣੀ ਉਦਾਸੀ ਦੌਰਾਨ ਇੱਕ ਜੰਗਲ ਰਾਹੀਂ ਗੁਜ਼ਰ ਰਹੇ ਸਨ। ਉਹਨਾਂ ਦੇ ਨਾਲ ਭਾਈ ਮਰਦਾਨਾ ਜੀ ਵੀ ਸਨ। ਇੱਕ ਪਿੰਡ ਦੇ ਨੇੜੇ ਢੇਰ ਵੱਡੀ ਪਹਾੜੀ ਦੇ ਹੇਠਾਂ ਰਾਤ ਗੁਜ਼ਾਰਨ ਲਈ ਟਿਕ ਗਏ। ਉਹ ਪਿੰਡ ਵਿੱਚ ਬਹੁਤ ਹੀ ਚਲਾਕ ਤੇ ਡਰਾਉਣਾ ਚੋਰ ਰਹਿੰਦਾ ਸੀ। ਉਹ ਸਿਰਫ਼ ਪੈਸੇ ਲਈ ਨਹੀਂ, ਸਗੋਂ ਲੋਕਾਂ ਨੂੰ ਤਕਲੀਫ਼ ਦੇਣ ਲਈ ਚੋਰੀ ਕਰਦਾ। ਕਈ ਵਾਰ ਲੋਕਾਂ ਨੂੰ ਮਾਰਦਾ, ਉਹਨਾਂ ਦੇ ਘਰ ਜਲਾ ਦਿੰਦਾ। ਉਸ ਦਾ ਨਾਂ ਸੀ ਕਾਲਾ। ਉਹ ਕਈ ਸਾਲਾਂ ਤੋਂ ਨਿੱਤ ਨਵੇਂ ਢੰਗਾਂ ਨਾਲ ਚੋਰੀ ਕਰਦਾ, ਪਰ ਕਦੇ ਫੜਿਆ ਨਹੀਂ ਸੀ ਗਿਆ। ਕਾਲਾ ਦੀ ਪਥਰੀਲੀ ਭਟਕਣਾ। ਕਾਲਾ ਕਹਿੰਦਾ ਸੀ ਕਿ ਉਹ ਰੱਬ ਉੱਤੇ ਵਿਸ਼ਵਾਸ ਨਹੀਂ ਰੱਖਦਾ, ਪਰ ਅੰਦਰੋਂ-ਅੰਦਰ ਉਸ ਦਾ ਮਨ ਉਲਝਿਆ ਹੋਇਆ ਸੀ। ਰਾਤ ਨੂੰ ਜਦੋਂ ਸਭ ਸੌਂ ਜਾਂਦੇ, ਉਹ ਅਕਸਰ ਆਕਾਸ਼ ਵੱਲ ਵੇਖਦਾ ਤੇ ਸੋਚਦਾ, ਜੇ ਰੱਬ ਹੈ ਤਾਂ ਮੈਨੂੰ ਸਜ਼ਾ ਕਿਉਂ ਨਹੀਂ ਮਿਲਦੀ? ਤੇ ਜੇ ਨਹੀਂ ਹੈ ਤਾਂ ਲੋਕ ਇੰਨੀ ਇਬਾਦਤ ਕਿਉਂ ਕਰਦੇ ਹਨ? ਉਹ ਮਨ ਹੀ ਮਨ ਇੱਕ ਵਾਰ ਆਖ ਚੁੱਕਾ ਸੀ, ਜੇ ਰੱਬ ਅਸਲੀ ਹੈ ਤਾਂ ਆਪ ਆਵੇ ਮੇਰੇ ਕੋਲ, ਮੈਂ ਨਹੀਂ ਜਾਣਾ ਕਿਸੇ ਦਰ ਤੇ। ਗੁਰੂ ਨਾਨਕ ਦੇਵ ਜੀ ਦੀ ਰਾਤ ਤੇ ਕਾਲਾ ਦੀ ਯੋਜਨਾ। ਜਦ ਗੁਰੂ ਨਾਨਕ ਦੇਵ ਜੀ ਉਹ ਪਿੰਡ ਦੇ ਨੇੜੇ ਆਏ ਤਾਂ ਕਈ ਲੋਕ ਉਹਨਾਂ ਦੀ ਮਹਿਮਾ ਕਰਨ ਲੱਗ ਪਏ। ਇਹ ਗੱਲ ਕਾਲੇ ਨੇ ਵੀ ਸੁਣੀ। ਉਹ ਕਹਿੰਦਾ, ਗੁਰੂ ਇਹ ਵੀ ਕੋਈ ਵੱਡਾ ਰੱਬ ਦਾ ਬੰਦਾ ਹੋਵੇਗਾ, ਵੇਖੀਏ ਜੇ ਇਹਨਾਂ ਕੋਲੋਂ ਚੋਰੀ ਕਰੀਏ ਤਾਂ। ਰਾਤ ਨੂੰ ਕਾਲਾ ਹਥਿਆਰ ਲੈ ਕੇ ਚੁੱਪਚਾਪ ਗੁਰੂ ਜੀ ਦੇ ਡੇਰੇ ਵੱਲ ਚੱਲ ਪਿਆ। ਉਹ ਲੁਕ ਕੇ ਪਹੁੰਚਿਆ ਜਿੱਥੇ ਗੁਰੂ ਨਾਨਕ ਦੇਵ ਜੀ ਇੱਕ ਵੱਡੇ ਰੁੱਖ ਹੇਠਾਂ ਧਿਆਨ ਲਗਾ ਰਹੇ ਸਨ ਅਤੇ ਭਾਈ ਮਰਦਾਨਾ ਰਬਾਬ ਵਜਾ ਰਿਹਾ ਸੀ। ਤੇਰਾ ਕੀਆ ਮੀਠਾ ਲਾਗੇ, ਹਰਿ ਨਾਮ ਪਦਾਰਥ ਨਾਨਕ ਮੰਗੇ। ਕਾਲੇ ਦੀ ਨਜ਼ਰ ਗੁਰੂ ਜੀ ਉੱਤੇ ਪਈ, ਪਰ ਗੁਰੂ ਜੀ ਦੀ ਨਿਗਾਹ ਪਹਿਲਾਂ ਹੀ ਉਸ ਉੱਤੇ ਸੀ। ਗੁਰੂ ਨਾਨਕ ਦੇਵ ਜੀ ਨੇ ਨਜ਼ਰ ਉਠਾਈ ਅਤੇ ਹੌਲੇ ਆਖਿਆ, ਆ ਗਿਆ ਕਾਲਾ, ਆ ਬੈਠ। ਕਾਲਾ ਥਥਕ ਗਿਆ, ਉਸ ਦੇ ਪੈਰ ਥਾਂ ਨਾ ਲੱਭਣ। ਇਹ ਪਹਿਲੀ ਵਾਰ ਸੀ ਜਦ ਕਿਸੇ ਨੇ ਨਾਂ ਲੈ ਕੇ ਉਹਨੂੰ ਬੁਲਾਇਆ, ਜਦ ਕਿ ਉਹ ਬਿਲਕੁਲ ਚੁੱਪ ਸੀ। ਤੂੰ ਆਇਆ ਚੋਰੀ ਕਰਨ, ਪਰ ਅੱਜ ਤੇਰੀ ਚੋਰੀ ਨਹੀਂ, ਤੇਰਾ ਮਨ ਫੜਿਆ ਗਿਆ ਹੈ। ਕਾਲੇ ਦੇ ਹੱਥੋਂ ਹਥਿਆਰ ਥੱਲੇ ਡਿੱਗ ਪਏ, ਉਹ ਰੋਣ ਲੱਗ ਪਿਆ। ਗੁਰੂ ਜੀ ਨੇ ਭਰੋਸਾ ਭਰੀ ਨਿਗਾਹ ਨਾਲ ਕਿਹਾ, ਤੂੰ ਚੋਰ ਨਹੀਂ, ਤੇਰਾ ਮਨ ਚੋਰ ਬਣਿਆ ਸੀ, ਪਰ ਅੱਜੋਂ ਬਾਅਦ ਤੂੰ ਰੱਬ ਦਾ ਨਾਮ ਜਪਣ ਵਾਲਾ ਹੋਵੇਂਗਾ।
ਕਾਲੇ ਦਾ ਤਬਦੀਲ ਹੋਣਾ। ਕਾਲਾ ਗੁਰੂ ਜੀ ਦੇ ਚਰਨੀਂ ਡਿੱਗ ਪਿਆ, ਕਹਿੰਦਾ, "ਮੈਂ ਅਜਿਹਾ ਕਦੇ ਨਹੀਂ ਸੋਚਿਆ ਸੀ ਕਿ ਕੋਈ ਮੇਰੇ ਅੰਦਰ ਦੀ ਗੱਲ ਜਾਣ ਲਵੇਗਾ। ਕੀ ਮੈਂ ਵੀ ਰੱਬ ਦੇ ਰਾਹ 'ਤੇ ਆ ਸਕਦਾ ਹਾਂ?" ਗੁਰੂ ਜੀ ਨੇ ਹੌਲੀ-ਹੌਲੀ ਉਹਨਾਂ ਦੇ ਮੱਥੇ 'ਤੇ ਹੱਥ ਰੱਖਿਆ ਤੇ ਕਿਹਾ, "ਹਰ ਪਾਪੀ ਅੰਦਰ ਵੀ ਇੱਕ ਜੋਤ ਹੁੰਦੀ ਹੈ। ਜੇ ਉਹ ਜੋਤ ਨੂੰ ਪਛਾਣ ਲਵੇ ਤਾਂ ਉਹ ਰਾਹ ਹੀ ਨਹੀਂ ਭਟਕਦਾ। ਤੂੰ ਰੋਜ਼ ਸਵੇਰੇ ਨਾਮ ਜਪ, ਲੋਕਾਂ ਦੀ ਸੇਵਾ ਕਰ ਤੇ ਵੇਖ ਕਿਵੇਂ ਰੱਬ ਤੈਨੂੰ ਰਾਖ ਲੈਂਦਾ ਹੈ।" ਉਸ ਰਾਤ ਕਾਲੇ ਦੀ ਜ਼ਿੰਦਗੀ ਦੀ ਰੁੱਖ ਮੁੱਧੀ ਹੋ ਗਈ। ਉਸ ਨੇ ਚੋਰੀ ਛੱਡੀ, ਲੋਕਾਂ ਨੂੰ ਲੁੱਟਣ ਦੀ ਥਾਂ ਉਹਨਾਂ ਦੀ ਮਦਦ ਕਰਨ ਲੱਗ ਪਿਆ। ਪਿੰਡ ਵਿੱਚ ਲੋਕ ਹੈਰਾਨ ਹੋ ਗਏ। ਕਾਲਾ ਹੁਣ ਕਾਲਾ ਦਾਸ ਦੇ ਨਾਂ ਨਾਲ ਜਾਣਿਆ ਜਾਂਦਾ ਸੀ, ਇੱਕ ਸੇਵਕ ਜੋ ਰੋਜ਼ ਸਵੇਰੇ ਸੱਬਾ ਲੈ ਕੇ ਗੁਰੂ ਨਾਨਕ ਦੇਵ ਜੀ ਦੇ ਬਚਨ ਲੋਕਾਂ ਨੂੰ ਸੁਣਾਇਆ ਕਰਦਾ। ਸਿੱਖਿਆ: ਕੋਈ ਵੀ ਪਾਪੀ ਪਵਿੱਤਰ ਹੋ ਸਕਦਾ ਹੈ, ਜੇ ਮਨ ਸਾਫ਼ ਹੋ ਜਾਏ। ਗੁਰੂ ਜੀ ਦੀ ਨਿਗਾਹ ਦੂਰ ਤੱਕ ਵੇਖਦੀ ਹੈ, ਉਹ ਸਿਰਫ਼ ਕੰਮ ਨਹੀਂ, ਮਨਸ਼ਾ ਵੀ ਜਾਣਦੇ ਸਨ। ਅਸਲੀ ਤਬਦੀਲੀ ਭਰੋਸੇ ਤੇ ਪਿਆਰ ਨਾਲ ਹੁੰਦੀ ਹੈ, ਡਰ ਨਾਲ ਨਹੀਂ। ਨਾਮ ਜਪ ਅਤੇ ਸੇਵਾ ਸਭ ਤੋਂ ਵੱਡਾ ਰਾਖਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।